ਤੇ ਸਾਡੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਸੰਧੂ ਜੀ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਵੀ ਭਾਵੇਂ ਕਿ ਕਾਂਗਰਸ ਦੇ ਕੈਂਡੀਡੇਟ ਤੋਂ ਜਿੱਤੇ, ਪਰ ਅੰਮ੍ਰਿਤਸਰ ਸ਼ਹਿਰ ਦੀਆਂ ਦੋ ਵਿਧਾਨ ਸਭਾ ਜਿਹੜੀਆਂ, ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਲੀਡ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੀ। ਤਾਂ ਲਗਾਤਾਰ ਕੇਂਦਰੀ ਲੀਡਰਸ਼ਿਪ ਦੇ ਸੰਪਰਕ ਦੇ ਵਿੱਚ ਵੀ ਨੇ। ਤਾਂ ਸੰਧੂ ਸਾਹਿਬ, ਆਪਾਂ ਸ਼ੁਰੂ ਕਰਦੇ ਹਾਂ। ਅੱਜ ਉਸ ਦਿਨ ਸ਼ੇਖਾਵਤ ਸਾਹਿਬ ਨੇ ਆਉਣਾ ਸੀਗਾ, ਜਿਹੜੀ ਇੱਕ ਹੋਰ ਵੀ ਲੀਡਰਸ਼ਿਪ ਆਈ ਕੱਲ, ਅੱਜ ਆਏ ਨੇ ਸੋਮ ਪ੍ਰਕਾਸ਼ ਜੀ। ਤਾਂ ਜਿਹੜੀ ਮੈਂਬਰਸ਼ਿਪ ਡਰਾਈਵ ਤੁਹਾਡੀ ਚੱਲ ਰਹੀ ਹੈ ਜੀ, ਕਿਵੇਂ ਦਾ ਰਿਸਪੌਂਸ ਸ਼ਹਿਰ ਦੇ ਵਿੱਚ ਤੇ BJP ਦੀ ਪਕੜ, ਜਿਵੇਂ ਕਿ ਤੁਸੀਂ ਅੱਗੇ ਵੀ ਜ਼ਿਕਰ ਕੀਤਾ ਕਿ ਲੀਡ ਰਹੀ ਆ, ਪਰ ਹੋਰ ਲੋਕਾਂ ਤੱਕ ਕਿਵੇਂ ਪਹੁੰਚ ਰਹੇ ਹੋ, ਕੀ ਰਿਸਪੌਂਸ ਮਿਲ ਰਿਹਾ?
ਦੇਖੋ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰਭਾਵ ਹੈ, ਬਹੁਤ ਵੱਧ ਰਿਹਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਲੋਕ ਸਭਾ ਚੁਣਾਵ ਹੋਏ, ਉੱਥੇ ਤੁਸੀਂ ਦੇਖਿਆ ਹੋਣਾ ਕਿ ਸਾਡੇ ਭਾਰਤੀ ਜਨਤਾ ਪਾਰਟੀ ਦੇ ਤਿੰਨ ਹਲਕੇ ਬਹੁਤ ਚੰਗੀ ਤਰ੍ਹਾਂ ਜਿੱਤੇ। ਈਵਨ ਜਿਹੜੇ ਸਾਡੇ ਅਕਾਲੀ ਦਲ ਦੇ ਜਿਨ੍ਹਾਂ ਨੇ ਲੋਕ ਸਭਾ ਤੋਂ ਚੁਣਾਵ ਲੜਿਆ, ਜਿਹੜਾ ਉਹਨਾਂ ਦਾ ਇਲਾਕਾ ਵੀ ਸੀਗਾ ਨਾਰਥ, ਉਹਦੇ ਵਿੱਚ ਵੀ ਅਸੀਂ ਤਕਰੀਬਨ ਕੋਈ 20,000 ਦੀ ਲੀਡ ਨਾਲ ਜਿੱਤੇ। ਔਰ ਜਿਹੜਾ ਚੌਥਾ ਹਲਕਾ ਸੀਗਾ, ਉਹ ਅਸੀਂ, ਤੁਸੀਂ ਹਿਸਾਬ ਲਾਓ ਕਿ ਆਪਾਂ ਕੋਈ 2000 ਦੇ ਵੋਟ ਦੇ ਵਿੱਚੋਂ ਆਪਾਂ ਸਿਰਫ ਲੀਡ ਰਹਿ ਗਈ। ਬਾਕੀ ਅਕਾਲੀ ਦਲ ਉਹਦੇ ਵਿੱਚ ਵੀ ਲੜਦਾ ਹੁੰਦਾ ਸੀਗਾ। ਔਰ ਸਾਊਥ ਹਲਕਾ ਜਿਹੜਾ ਅਸੀਂ ਸਮਝਦੇ ਹਾਂ ਸਾਡਾ ਵੀਕੈਸਟ ਹਲਕਾ ਹੁੰਦਾ ਸੀ, ਜਿੱਥੇ ਅਕਾਲੀ ਦਲ ਹੀ ਲੜਦਾ ਰਿਹਾ, ਉੱਥੇ ਵੀ ਆਪਾਂ ਕੋਈ 16-17 ਹਜ਼ਾਰ ਵੋਟ ਲੈ ਕੇ ਆਪਾਂ ਬੜ੍ਹਤ ਕੀਤੀ। ਔਰ ਓਵਰਆਲ ਅਸੀਂ ਕੋਈ 20,000 ਦੀ ਬੜ੍ਹਤ ਅਸੀਂ ਭਾਰਤੀ ਜਨਤਾ ਪਾਰਟੀ ਨੇ ਸ਼ਹਿਰੀ ਹਲਕਿਆਂ ਦੇ ਵਿੱਚੋਂ ਲਿੱਤੀ। ਸੋ ਇਹ ਸਾਰਾ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਲੋਕਾਂ, ਜਿਹੜੇ ਅੰਮ੍ਰਿਤਸਰ ਦੇ ਨਿਵਾਸੀ, ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ। ਔਰ ਮੈਂ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਜਦੋਂ ਦਾ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ, ਮੈਂ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਦੇ ਹਰ ਨਿਵਾਸੀ ਨੂੰ ਆਪਾਂ ਉਹ ਸਹੂਲਤਾਂ ਦਵਾ ਸਕੀਏ ਜੋ ਪ੍ਰਧਾਨ ਮੰਤਰੀ ਜੀ ਦੁਆਰਾ ਹਜ਼ਾਰਾਂ ਉਹਨਾਂ ਦੀਆਂ ਸਹੂਲਤਾਂ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੈ, ਭਾਵੇਂ ਆਵਾਸ ਯੋਜਨਾ ਹੈ, ਭਾਵੇਂ ਉਜਲਾ ਯੋਜਨਾ ਹੈ, ਭਾਵੇਂ ਕੋਈ ਵੀ ਯੋਜਨਾ, ਜਿਹੜੇ ਪੰਕਤੀ 'ਚ ਖੜੇ ਅਖੀਰਲੇ ਵਿਅਕਤੀ ਤੱਕ ਉਹਨਾਂ ਨੇ ਇੱਕ ਯੋਜਨਾਵਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਲੋਕਾਂ ਤੱਕ ਪਹੁੰਚਾਈਏ, ਅਸੀਂ ਕੈਂਪ ਲਾਏ, ਲੋਕਾਂ ਨੂੰ ਅਵੇਅਰ ਕੀਤਾ, ਕਈ ਲੋਕਾਂ ਨੇ ਉਹਦਾ ਬੈਨੀਫਿਟ ਵੀ ਚੁੱਕਿਆ। ਉਹਦਾ ਹੀ ਇੱਕ ਪਰਿਣਾਮ ਸਾਨੂੰ ਮਿਲਿਆ ਕਿ ਆਪਾਂ ਨੂੰ ਲੋਕ ਸਭਾ ਦੇ ਵਿੱਚ, ਸ਼ਹਿਰ ਦੇ ਵਿੱਚ ਸਾਨੂੰ ਜਿੱਤ ਪ੍ਰਾਪਤ ਹੋਈ। ਭਾਵੇਂ ਅਸੀਂ ਓਵਰਆਲ ਅਸੀਂ ਨਹੀਂ ਜਿੱਤ ਸਕੇ ਸਾਡੇ ਕੈਂਡੀਡੇਟ, ਪਰ ਅਸੀਂ ਸ਼ਹਿਰ ਦੇ ਵਿੱਚੋਂ ਜਿੱਤੇ। ਤੇ ਇਹ ਅਭਿਆਨ ਵੀ ਤੁਸੀਂ ਦੇਖੋ, ਸਾਡੀਆਂ ਜਦੋਂ ਡਿਊਰਿੰਗ ਇਲੈਕਸ਼ਨਸ ਵੀ ਲੋਕਾਂ ਨੇ, ਜਦੋਂ ਅਸੀਂ ਕੋਈ ਰੈਲੀ ਕਰਦੇ ਸੀ, ਕੋਈ ਸਭਾ ਕਰਦੇ ਸੀ, ਆਪਣੇ ਆਪ ਮੁਹਾਰੇ ਹੋ ਕੇ ਲੋਕੀ ਬਾਹਰ ਨਿਕਲਦੇ ਸੀ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੁੰਦੇ ਸੀ, ਉੱਥੇ ਹਿੱਸਾ ਲੈਂਦੇ ਸੀਗੇ। ਇਹ ਪ੍ਰੋਗਰਾਮ ਵੀ ਪਹਿਲਾਂ ਜਦੋਂ ਵਰਕਸ਼ਾਪ ਲੱਗੀ ਸੀ, ਪਹਿਲਾਂ ਨੈਸ਼ਨਲ ਲੈਵਲ ਤੇ ਲੱਗੀ, ਫਿਰ ਸਟੇਟ 'ਚ ਲੱਗੀ, ਜਿੱਥੇ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਗਏ। ਫਿਰ ਅਸੀਂ ਸਾਡੇ ਜ਼ਿਲ੍ਹਾ 'ਚ ਵੀ ਮੈਂ ਕੁਮਾਰ ਇੰਟਰਨੈਸ਼ਨਲ ਵਿਖੇ ਇਹ ਵਰਕਸ਼ਾਪ ਲਾਈ। ਉੱਥੇ ਵੀ ਤਕਰੀਬਨ ਸਾਡੇ ਕੋਈ 1000 ਤੋਂ ਵੱਧ ਸਾਡੇ ਜਿਹੜੇ ਕਾਰਜਕਰਤਾ ਉਸ ਵਰਕਸ਼ਾਪ ਦੇ ਵਿੱਚ ਵੀ ਆਏ, ਜਿਨ੍ਹਾਂ ਨੇ ਸਮਝਿਆ ਕਿ ਇਹ ਹੈ ਕੀ। ਦੇਖੋ, ਇੱਕ ਇਹ ਬੜਾ ਵਧੀਆ ਇੱਕ ਜਰੀਆ ਹੈ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਦਾ। ਇਹ ਇੱਕ ਨੰਬਰ ਹੈ 8800।
00 2024, 2024 ਸਨ ਹੋ ਗਿਆ, 880000 ਇਹਦਾ ਹੈਗਾ। ਉਹਦੇ ਨਾਲ ਇੱਕ ਲਿੰਕ ਆਏਗਾ, ਲਿੰਕ ਤੇ ਤੁਸੀਂ ਕਲਿੱਕ ਕਰੋਗੇ। ਲਿੰਕ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਇੱਕ OTP ਮੰਗਿਆ ਜਾਏਗਾ। OTP ਤੁਸੀਂ ਭਰੋਗੇ ਤੇ ਇੱਕ ਤੁਹਾਡੀ ਜੋ ਤੁਸੀਂ ਆਪਣਾ ਨਾਂ, ਪਤਾ, ਐਡਰੈਸ ਸਾਰਾ ਕੁਝ ਉਹਦੇ ਵਿੱਚ ਭਰ ਦਿਓਗੇ, ਉਹ ਤੁਹਾਡਾ ਇੱਕ ਮੈਂਬਰਸ਼ਿਪ, ਤੁਸੀਂ ਇੱਕ ਮੈਂਬਰਸ਼ਿਪ ਨੰਬਰ ਤੁਹਾਨੂੰ ਮਿਲ ਜਾਏਗਾ। ਤੁਸੀਂ ਉਦੋਂ ਤੋਂ ਹੀ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਹੋਵੋਗੇ। ਸੋ ਕਿਉਂਕਿ ਪੁਰਾਣੀਆਂ ਜਿੰਨੀਆਂ ਵੀ ਇਹ ਇੱਕ ਐਸੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦੇ ਵਿੱਚ ਇੱਕ ਨਾ ਕੋਈ ਪਰਿਵਾਰਵਾਦ ਹੈ। ਇਹ 3-4 ਸਾਲ ਬਾਅਦ ਇਹ ਸਾਡੀ ਡਰਾਈਵ ਨਿਕਲਦੀ ਹੈ। ਜਿਹੜੇ ਪਹਿਲਾਂ ਸੀ, ਅੱਜ ਤੋਂ ਬਾਅਦ ਅਸੀਂ ਮੈਨੂੰ ਮਿਲਾ ਕੇ, ਈਵਨ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਮਿਲਾ ਕੇ ਵੀ ਸਾਰੇ ਦੇ ਸਦੱਸਤਾ ਰੱਦ ਹੋ ਗਈ ਸੀ। ਹੁਣ ਨਵੇਂ ਸਿਰੇ ਤੋਂ ਅਸੀਂ ਸਦੱਸਤਾ ਲੈ ਰਹੇ ਹਾਂ। ਉਹਦੇ ਦੋ ਪ੍ਰਕਾਰ ਦੀ ਸਦੱਸਤਾ ਹੈ। ਇੱਕ ਤਾਂ ਹੈਗੀ ਆਮ ਲੋਕਾਂ ਦੀ ਸਦੱਸਤਾ, ਜਿਹੜੇ ਆਮ ਲੋਕ ਹੈ। ਇੱਕ ਸਾਡੇ ਐਕਟਿਵ ਮੈਂਬਰਸ਼ਿਪ ਹੈ। ਐਕਟਿਵ ਮੈਂਬਰਸ਼ਿਪ ਉਹ ਹੈ, ਜੇ ਮੈਂ ਵੀ ਹਾਂ, ਮੈਂ ਅਧਿਅਕਸ਼ ਹਾਂ ਭਾਰਤੀ ਜਨਤਾ ਪਾਰਟੀ ਦਾ, ਮੈਂ ਐਕਟਿਵ ਮੈਂਬਰਸ਼ਿਪ ਲੈਣੀ ਹੈ, ਮੈਨੂੰ ਨਾਲ ਆਪਣੇ 100 ਮੈਂਬਰ ਹੋਰ ਵੀ ਬਣਾਉਣੇ ਪੈਣਗੇ। ਇਹ ਇੱਕ ਐਪ ਦੇ ਰਾਹੀਂ, ਨਮੋ ਐਪ ਦੇ ਰਾਹੀਂ ਅਸੀਂ ਇਹ ਮੈਂਬਰ ਬਣਾਉਂਦੇ ਹਾਂ ਔਰ ਨਾਲ ਦੇ ਨਾਲ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਵੀ ਆਪਾਂ ਕਿੰਨੇ ਮੈਂਬਰ ਬਣਨ ਵਾਲੇ ਆ ਜਾਂ ਕਿੰਨੇ ਮੈਂਬਰ ਬਣਨ ਜਾ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੇ ਵੀ ਸਾਨੂੰ ਡਰਾਈਵ ਜਾਂ ਜਿਹੜੇ ਵੀ ਪ੍ਰੋਗਰਾਮ ਸਾਨੂੰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਨੂੰ ਸ਼ਹਿਰੀ ਨੂੰ ਮਿਲੇ, ਅਸੀਂ ਕੋਸ਼ਿਸ਼ ਕੀਤੀ ਵੀ ਆਪਾਂ ਪੰਜਾਬ 'ਚੋਂ ਇੱਕ ਨੰਬਰ ਤੇ ਹੋ ਕੇ ਬਾਹਰ ਨਿਕਲੀਏ ਤੇ ਆਪਾਂ ਕਈ ਪ੍ਰੋਗਰਾਮਾਂ ਦੇ ਵਿੱਚ ਬਹੁਤ ਸਕਸੈਸਫੁਲ ਰਹੇ, ਭਾਵੇਂ ਉਹ ਬੂਥ ਲੈਵਲ ਦੀਆਂ ਕਮੇਟੀਆਂ ਬਣਾਉਣ ਦਾ ਮਕਸਦ ਸੀ, ਭਾਵੇਂ ਸਾਡੇ ਪ੍ਰੋਗਰਾਮ ਸੀ, ਭਾਵੇਂ ਸਾਨੂੰ ਕੋਈ ਚੰਡੀਗੜ੍ਹ ਵੱਲੋਂ ਕੋਈ ਪ੍ਰੋਗਰਾਮ ਮਿਲੇ ਸੀ। ਸਾਰਿਆਂ 'ਚ ਅਸੀਂ ਇਹ ਬਹੁਤ ਬਖੂਬੀ, ਮੈਂ ਤੇ ਮੇਰੀ ਟੀਮ ਸਾਰੀ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਸੀਨੀਅਰ ਲੀਡਰਸ਼ਿਪ ਤੇ ਸਾਡੇ ਕਾਰਜਕਰਤਾ, ਭਾਵੇਂ ਸਾਡੇ ਮੰਡਲ ਅਧਿਅਕਸ਼ ਨੇ, ਸ਼ਕਤੀ ਕੇਂਦਰ ਦੇ ਅਧਿਅਕਸ਼ ਨੇ, ਭਾਵੇਂ ਬੂਥ ਇੰਚਾਰਜ ਨੇ, ਸਾਰਿਆਂ ਨੇ ਬੜੀ ਮਿਹਨਤ ਨਾਲ ਉਸ ਪ੍ਰੋਗਰਾਮ ਨੂੰ ਸਕਸੈਸਫੁਲ ਕੀਤਾ।
ਪ੍ਰਧਾਨ ਜੀ, ਮੈਂ ਇਹ ਜਾਣਨਾ ਚਾਹੁੰਦਾ ਕਿ ਜਿਹੜੀ ਪਿਛਲੀ ਵਾਰੀ ਤੁਹਾਡੀ ਮੈਂਬਰਸ਼ਿਪ ਹੋਈ ਸੀ, ਚਲੋ ਅੰਕੜੇ ਜਿਹੜੇ ਨੇ ਤੁਸੀਂ ਵੀ ਸ਼ੇਅਰ ਕਰ ਸਕਦੇ ਬਾਅਦ ਦੇ ਵਿੱਚ ਵੀ, ਇਸ ਵਾਰ ਉਸ ਤੋਂ ਨੰਬਰ ਟੱਪ ਜਾਏਗਾ? ਕਿਉਂਕਿ ਜਿਹੜਾ ਸਰਕਾਰ ਦੇ ਵਿੱਚ 2000 ਭਾਰਤੀ ਜਨਤਾ ਪਾਰਟੀ ਭਾਈਵਾਲ ਸੀ 2012 ਤੋਂ 17 ਤੱਕ, ਪਹਿਲਾਂ 7 ਤੋਂ 12 ਤੱਕ, ਉਸ ਤੋਂ ਬਾਅਦ ਲਗਾਤਾਰ ਆਪੋਜੀਸ਼ਨ ਦੇ ਵਿੱਚ ਹੀ ਨੰਬਰ ਆ ਰਹੇ ਨੇ। ਤੁਸੀਂ ਉਹਨਾਂ ਲੋਕਾਂ ਜਿਹੜੀ ਆ ਅੰਕੜਾ ਜਿਹੜਾ ਪਿਛਲੀ ਵਾਰ ਜਿਹੜੀ ਤੁਹਾਡੀ ਮੈਂਬਰਸ਼ਿਪ ਸ਼ੁਰੂ ਹੋਈ ਸੀ, ਉਸ ਨਾਲੋਂ ਇਸ ਵਾਰ ਵਧਣ ਦਾ ਟੀਚਾ ਰੱਖਿਆ ਜੀ?
ਜ਼ਰੂਰ ਜ਼ਰੂਰ ਵਧੇਗਾ। ਦੇਖੋ, ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਸਾਨੂੰ ਕਿਰਨ ਪੰਜਾਬ ਦੇ ਵਿੱਚ ਦਿਖ ਰਹੀ ਹੈ ਜਿਹੜੀ ਸਾਡੇ ਬੱਚਿਆਂ ਦਾ ਭਵਿੱਖ ਸਵਾਰ ਸਕਦੀ ਹੈ। ਜਿਹੜੀ ਮੌਜੂਦਾ ਸਰਕਾਰ ਹੈ ਜਾਂ ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਨਿਕਲੀ ਹੈ, ਅੱਜ ਤੁਸੀਂ ਦੇਖੋ, ਪਹਿਲਾਂ ਸੁਣਦੇ ਸੀ ਕਿ ਆਪਾਂ ਕੋਈ ਨਸ਼ਾ ਕੋਈ ਬੱਚਾ ਕਰਦਾ ਹੈ ਜਾਂ ਇੱਕ ਅੱਧਾ ਬੱਚਾ ਕਰਦਾ ਜਾਂ ਨਸ਼ੇ ਚੱਲ ਰਹੇ ਆ ਜਾਂ ਨਸ਼ੇ ਇਹਦੇ ਵਿੱਚ ਵੜੇ ਆ, ਪਰ ਅੱਜ ਤੁਸੀਂ ਆਮ ਤੁਸੀਂ ਕਿਸੇ ਸੜਕ ਤੇ ਜਾਓ, ਇੱਕ ਈਵਨ ਸਾਡੀਆਂ ਕਈ ਭੈਣਾਂ ਵੀ, ਛੋਟੀਆਂ ਛੋਟੀਆਂ ਬੱਚੀਆਂ ਟੀਕੇ ਲਾਉਂਦੇ ਅਸੀਂ ਕਈ ਵੇਖੇ ਆ ਔਰ ਬੜੀ ਮੰਦਭਾਗੀ ਗੱਲ ਹੈ। ਇਸ ਪਾਸੇ ਜਿਸ ਪਾਸੇ ਸਾਡਾ ਪੰਜਾਬ ਜਾ ਰਿਹਾ, ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਬਹੁਤ ਦੁਖੀ ਨੇ ਸਿਰੇ। ਖਾਸ ਕਰਕੇ ਜੇ ਮੈਂ ਆਪਣੇ ਅੰਮ੍ਰਿਤਸਰ ਦਾ ਅਧਿਅਕਸ਼ ਹਾਂ ਤੇ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ, ਇੱਥੇ ਰੋਜ਼ ਫਿਰੌਤੀਆਂ ਦੇ ਫੋਨ ਆਉਂਦੇ ਨੇ, ਔਰ ਕੇਸ ਰਜਿਸਟਰ ਨਹੀਂ ਕਰਦੀ ਪੁਲਿਸ। ਔਰ ਇੱਥੇ ਰੋਜ਼ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਭੈਣ ਬੱਚੀਆਂ ਨੇ, ਉਹਨਾਂ ਦੇ ਮਾਪਿਆਂ ਨੂੰ ਫੋਨ ਆਉਂਦੇ ਆ ਜੀ ਮੈਨੂੰ ਇੰਨੇ ਪੈਸੇ ਦਿਓ, ਨਹੀਂ ਤੁਹਾਡੇ ਬੱਚੇ ਚੁੱਕ ਕੇ ਲੈ ਜਾਵਾਂਗੇ। ਇੱਦਾਂ ਦੇ ਫੋਨ ਇੱਥੇ।
ਗੁਰੂ ਨਾਨਕ ਦੇ ਵਿੱਚ ਵੀ ਵਾਰਦਾਤ ਹੋਈ ਪਰਸੋਂ ਰਾਤ।
ਗੁਰੂ ਨਾਨਕ ਉੱਥੇ ਵੀ ਜਿਹੜੀ ਵਾਰਦਾਤ ਹੋਈ, ਈਵਨ ਕਈ ਵਾਰਦਾਤਾਂ ਹੁਣ ਰੋਜ਼ ਇਹ ਤੇ ਉਹ ਵਾਰਦਾਤਾਂ ਜਿਹੜੇ ਤੁਹਾਡੇ ਸਾਡੇ ਧਿਆਨ 'ਚ ਆ ਜਾਂਦੀਆਂ, ਕਈ ਅਨਰਜਿਸਟਰਡ ਇਹ ਜਿਹੜੀਆਂ ਲੋਕਾਂ ਨੂੰ ਧਮਕੀਆਂ ਆ ਰਹੀਆਂ, ਜਿਹੜੇ ਲੋਕ ਪੈਸੇ ਦੇ ਕੇ ਆਪਣੀ ਜਾਨ ਛੁਡਾ ਲੈਂਦੇ ਨੇ, ਉਹ ਪੁਲਿਸ ਤੱਕ ਵੀ ਨਹੀਂ ਜਾਂਦੇ। ਐਸੇ ਕੇਸ ਸਾਡੇ ਸੁਣਨ ਦੇ ਤੇ ਦੇਖਣ ਦੇ ਵਿੱਚ ਆ ਰਹੇ ਆ। ਇਹ ਸਭ ਤੋਂ ਦੁਖੀ ਹੋ ਕੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਯੂਪੀ ਦੇ ਵਿੱਚ ਕਾਨੂੰਨ ਵਿਵਸਥਾ ਬਿਹਤਰ ਹੋਈ ਹੈ ਜਾਂ ਉਹ ਪ੍ਰਦੇਸ਼ਾਂ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਕਾਨੂੰਨ ਵਿਵਸਥਾ ਬਹੁਤ ਵਧੀਆ ਹੋਈ ਹੈ, ਜਿੱਥੇ ਗੁੰਡਾ ਰਾਜ ਜਿਹੜਾ ਜਾਂ ਗੁੰਡਾ ਤੱਤਵ ਜਿਹੜਾ ਡਰਦਾ ਹੈ ਕਿ ਅਸੀਂ ਘਰ ਤੋਂ ਬਾਹਰ ਨਿਕਲਾਂਗੇ, ਜੇ ਕੋਈ ਇਹੋ ਜਿਹੀ ਕੋਈ ਵਾਰਦਾਤ ਕਰਾਂਗੇ ਤਾਂ ਸਾਡਾ ਘਰ ਤੱਕ ਵੀ ਧਵਸਤ ਕਰ ਦਿੱਤਾ ਜਾਏਗਾ। ਇਹੋ ਜਿਹਾ ਖੌਫ ਜਦ ਤੱਕ ਗੁੰਡਿਆਂ ਜਾਂ ਇਹੋ ਜਿਹੇ ਜਿਹੜੇ ਐਲੀਮੈਂਟਸ ਉਹਨਾਂ 'ਚ ਨਹੀਂ ਪਏਗਾ, ਤਦ ਤੱਕ ਸੁਧਾਰ ਨਹੀਂ ਹੋ ਸਕਦਾ। ਹੁਣ ਪੰਜਾਬ ਦੇ ਵਿੱਚ ਖੁੱਲ੍ਹੇਆਮ ਗੁੰਡਾਗਰਦੀ ਹੋ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ, ਨਸ਼ੇ ਦਾ ਦੌਰ ਜਿਹੜਾ ਹੈ ਬੱਚਿਆਂ ਤੱਕ ਪਹੁੰਚ ਗਿਆ ਹੈ। ਇਹ ਬਹੁਤ ਮੰਦਭਾਗੀ ਗੱਲ ਹੈ।
ਸਾਹਿਬ, ਮੈਂ ਤੁਹਾਡੇ ਕੋਲ ਇੱਕ ਹੋਰ ਜਾਣਨਾ ਚਾਹੁੰਦਾ ਸੰਖੇਪ ਦੇ ਵਿੱਚ ਹੀ। ਤੁਸੀਂ ਸ਼ਹਿਰ ਦੇ ਵਿੱਚ ਪੋਲਿਟਿਕਸ ਕਰਦੇ ਹੋ, ਅੰਮ੍ਰਿਤਸਰ ਸ਼ਹਿਰ ਦੇ ਪ੍ਰਧਾਨ ਹੋ ਲੰਬੇ ਸਮੇਂ ਤੋਂ, ਪਰ ਪਰਿਵਾਰ ਤੁਸੀਂ ਵੀ ਤੁਹਾਡਾ ਵੀ ਕਿਸਾਨੀ ਨਾਲ ਪਿੱਛੋਂ ਜੁੜਿਆ ਜੀ। ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਜਿਹੜੀ ਆ ਉਹ ਰਾਬਤਾ ਨਹੀਂ ਕਾਇਮ ਕਰ ਪਾਈ, ਹਾਲਾਂਕਿ ਐਜੀਟੇਸ਼ਨ ਅਜੇ ਵੀ ਚੱਲ ਰਹੇ ਨੇ। ਜਿਹੜੀ ਇਹ ਡਰਾਈਵ ਹੈ ਇਸ ਦੇ ਜ਼ਰੀਏ, ਕਿਉਂਕਿ ਇਹ ਮਕਸਦ ਹੁੰਦਾ ਪਹਿਲਾਂ ਮੈਂਬਰ ਬਣਾਉਣੇ, ਫਿਰ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਆਪਣੀਆਂ ਵੋਟਾਂ ਮੰਗਣੀਆਂ। ਸੰਧੂ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਕਿਸਾਨਾਂ ਤੱਕ, ਕਿਉਂਕਿ ਕਿਸਾਨ ਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਬੈਠੇ ਨੇ, ਭਾਰਤੀ ਜਨਤਾ ਪਾਰਟੀ ਸ਼ਹਿਰੀ ਖੇਤਰਾਂ 'ਚ ਨੋ ਡਾਊਟ ਕਿ ਤੁਸੀਂ ਸ਼ਹਿਰ ਦੇ ਵਿੱਚੋਂ ਲੀਡ ਲੈ ਲਈ ਤਿੰਨ ਹਲਕਿਆਂ 'ਚੋਂ, ਪਿੰਡਾਂ ਦੇ ਵਿੱਚ ਕੀ ਜਿਹੜੀ ਹੈ ਐਜ਼ ਏ ਪੰਜਾਬੀ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਚੁਣੌਤੀ ਰਹੇਗੀ, ਔਰ ਕੀ ਤੁਹਾਡੇ ਨਾਲ ਕਿਸਾਨ ਜਾਂ ਹੋਰ ਜਿਹੜੀਆਂ ਧਿਰਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਨਾਰਾਜ਼ ਰਹਿੰਦੀਆਂ ਨੇ, ਖੇਤ ਮਜ਼ਦੂਰ ਵੀ ਨੇ, ਉਹ ਭਾਜਪਾ ਨਾਲ ਜੁੜ ਪਾਉਣਗੇ?
ਦੇਖੋ, ਮੈਂ ਸਮਝਦਾ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਭਾਜਪਾ ਨਾਲ ਜੁੜਨਾ ਚਾਹੀਦਾ। ਮੈਂ ਇੱਕ ਪੇਂਡੂ ਇਲਾਕੇ ਨੂੰ ਮੈਂ ਬਿਲੋਂਗ ਕਰਦਾ, ਮੈਂ ਵੀ ਇੱਕ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ, ਇੱਕ ਪ੍ਰਧਾਨ ਦੀ ਮੈਨੂੰ ਮਿਲਿਆ। ਇੱਕ ਕਮਿਊਨੀਕੇਸ਼ਨ ਗੈਪ ਹੈ। ਕਮਿਊਨੀਕੇਸ਼ਨ ਗੈਪ ਜਦ ਤੱਕ ਪੂਰਾ ਨਹੀਂ ਹੋਏਗਾ, ਜਦ ਤੱਕ ਇੱਕ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ ਅਤੇ ਸਾਡੇ ਕਿਸਾਨ ਭਰਾ ਜਿਹੜੇ ਹਰ ਵੇਲੇ ਖੇਤਾਂ 'ਚ ਆਪਣੀ ਮਿਹਨਤ ਵੀ ਕਰਦੇ ਆ, ਸਾਡੇ ਦੇਸ਼ ਦੇ ਵਿੱਚ ਦੇਸ਼ ਦੇ ਅੰਨ ਨੂੰ ਪੂਰਾ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ, ਇਹਨਾਂ ਨੂੰ ਇੱਕ ਜਿਹੜਾ ਕਮਿਊਨੀਕੇਸ਼ਨ ਗੈਪ ਹੈ ਉਹ ਜਦ ਤੱਕ ਖਤਮ ਨਹੀਂ ਹੋਏਗਾ, ਆਪਸ 'ਚ ਬਹਿਣਾ ਨਹੀਂ ਮਿਲੇਗਾ। ਮੈਂ ਸਮਝਦਾ ਕਿ ਜਿਹੜੇ ਹਰ ਇੱਕ ਗੱਲ ਦਾ ਜਿਹੜਾ ਮਸਲਾ ਹੈ ਉਹ ਬਹਿ ਕੇ ਹੱਲ ਹੋ ਜਾਂਦਾ। ਇਹ ਵੀ ਹੋਏਗਾ, ਜ਼ਰੂਰ ਹੋਏਗਾ, ਅਵਸ਼ਯ ਹੋਏਗਾ। ਮੈਂ ਸਮਝਦਾ ਸਾਡੇ ਮੋਦੀ ਜੀ ਇਹਦੇ ਵਾਸਤੇ ਬਹੁਤ ਸੀਰੀਅਸ ਨੇ। ਉਹਨਾਂ ਨੇ ਪੰਜਾਬ 'ਚ ਕਈ ਸਾਲ ਕੱਟੇ ਨੇ, ਪੰਜਾਬ ਦੀਆਂ ਸਮੱਸਿਆਵਾਂ ਨੂੰ ਉਹ ਭਲੀ ਭਾਂਤੀ ਜਾਣਦੇ ਨੇ। ਜਦੋਂ ਇਹ ਸਰਕਾਰ ਤੇ ਆਪਸ 'ਚ ਬੈਠ ਜਾਣਗੇ, ਮੈਂ ਸਮਝਦਾ ਇਹਦਾ ਵੀ ਹੱਲ ਜਲਦੀ ਨਿਕਲੇਗਾ।
ਜਦੋਂ ਮੇਰਾ ਆਖਰੀ ਸਵਾਲ ਹੈ, ਜਦੋਂ ਤੁਸੀਂ ਦਾਅਵਾ ਕਰਦੇ ਕਿ 2027 'ਚ ਅਸੀਂ ਸਰਕਾਰ ਬਣਾਉਣ ਵਾਲੇ ਪਾਸੇ ਅਸੀਂ ਕੰਮ ਕਰ ਰਹੇ ਹਾਂ, ਤਾਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੀ ਉਸ ਦੇ ਵਿੱਚ ਉਦੋਂ ਉਦੋਂ ਸੱਤਾ 'ਚ ਆ ਪਾਏਗੀ ਨਾ ਜਦੋਂ ਕਿਸਾਨਾਂ ਨਾਲ ਮਿਲ ਬੈਠ ਕੇ ਗੱਲ ਹੋਏਗੀ, ਔਰ ਕਿਸਾਨਾਂ ਦੇ ਮਸਲੇ ਤੁਸੀਂ ਸ਼ਿਓਰਟੀ ਦਵਾਉਂਦੇ ਹੁਣ ਵੀ ਜਦੋਂ ਜਾਂਦੇ ਜੇ ਕਿ ਮਸਲੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ, ਜੋ ਉਹ ਕਹਿੰਦੇ ਨੇ, ਜੋ ਉਹਨਾਂ ਨਾਲ ਵਾਅਦੇ ਕੀਤੇ ਨੇ ਪੂਰੇ ਕੀਤੇ ਜਾਣਗੇ?
ਮੈਂ ਕਹਿੰਦਾ ਤੁਹਾਨੂੰ, ਮੈਂ ਇਹੀ ਦੱਸ ਰਿਹਾ, ਦੇਖੋ ਅੱਗੇ ਨਾਲੋਂ, ਕਿਉਂਕਿ ਇਸ ਵਾਰੀ ਕੀ ਹੋਇਆ ਸੀਗਾ, ਅਸੀਂ ਲੋਕ ਸਭਾ ਜਿਹੜੀ ਲੜੀ ਯਾਰ ਕਿ ਪਹਿਲੀ ਵਾਰ ਹੋਇਆ ਵੀ ਆਪਾਂ ਜਿਹੜੇ ਸਾਡੇ ਭਾਈਵਾਲ ਪਾਰਟੀ ਸੀ ਜਾਂ ਜਿਨ੍ਹਾਂ ਨੂੰ ਅਸੀਂ ਪੰਜਾਬ ਦੇ ਵਿੱਚ ਵੱਡਾ ਹੀ ਭਰਾ ਦਾ ਰੁਤਬਾ ਦਿੱਤਾ ਸੀ, ਆਪਾਂ ਕੋਲ ਸਿਰਫ 23 ਸੀਟਾਂ ਸੀ, ਉਹਨਾਂ ਕੋਲ ਜ਼ਿਆਦਾ ਸੀਟਾਂ ਸੀ।
ਜੀ ਜੀ
ਸੋ ਉਹ ਜ਼ਿਆਦਾ ਸਾਨੂੰ ਉਹ ਲੀਡ ਕਰਦੇ ਸੀ, ਅਸੀਂ ਉਹਨਾਂ ਦੇ ਪਿੱਛੇ ਪਿੱਛੇ ਚੱਲਦੇ ਸੀ। ਪਹਿਲੀ ਵਾਰ ਅਸੀਂ ਉਹਨਾਂ ਦੀ ਉਂਗਲ ਛੱਡ ਕੇ ਆਪਣੇ ਬਲਬੂਤੇ ਤੇ ਲੜਨ ਦੇ ਪ੍ਰਯਾਸ ਵੀ ਕੀਤਾ ਔਰ ਲੜੇ ਵੀ, ਔਰ ਸਾਨੂੰ ਉਹਦੇ ਵਿੱਚ ਬੜੀ ਸਕਸੈਸ ਮਿਲੀ। ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਸ਼ਹਿਰਾਂ ਦੇ ਵਿੱਚ ਤੇ ਆਪਾਂ 23 ਸੀਟਾਂ ਜਿੱਤੀਆਂ, ਪਰ ਪਿੰਡਾਂ ਦੇ ਵਿੱਚ ਵੀ ਸਾਡੀ ਵੋਟ ਪਰਸੈਂਟੇਜ ਬਹੁਤ ਵਧੀ।
ਜੀ
ਉਹਦਾ ਇਹੀ ਸਿੱਟਾ ਹੈ ਕਿ ਪਹਿਲੀ ਵਾਰ ਅਸੀਂ ਪਿੰਡਾਂ ਦੇ ਵਿੱਚ, ਕਿਉਂਕਿ ਅੱਗੇ ਉਹਨਾਂ ਨਾਲ ਪਿੰਡਾਂ 'ਚ ਜਾਂਦੇ ਸੀ ਤੇ ਉਹਨਾਂ ਨੂੰ ਵੀ ਇਤਰਾਜ਼ ਹੁੰਦਾ ਸੀ ਕਿ ਦੇਖੋ ਜੀ ਸਾਡੀ ਲੀਡਰਸ਼ਿਪ ਉਹਨਾਂ ਦੀ ਜਿਹੜੀ ਅਕਾਲੀ ਦਲ ਦੀ ਸੀ, ਉਹ ਇਤਰਾਜ਼ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਿੰਡਾਂ 'ਚ ਵੱਧ ਰਹੀ ਹੈ। ਪਰ ਹੁਣ ਵਧਣਾ ਸ਼ੁਰੂ ਕੀਤਾ। ਸਾਡੇ ਪੰਜਾਬ ਪ੍ਰਦੇਸ਼ ਦੀ ਜਿਹੜੀ ਲੀਡਰਸ਼ਿਪ ਸਾਡੇ ਜਾਖੜ ਜੀ ਦੀ ਅਗਵਾਈ ਦੇ ਵਿੱਚ ਬਹੁਤ ਅੱਗੇ, ਬੜਾ ਵਧੀਆ।
ਕਹਿ ਸਕਦੇ ਕਿ 2022 ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ।
2022 ਤੋਂ ਕੰਮ ਸ਼ੁਰੂ ਹੋਇਆ, ਪਰ ਤੁਸੀਂ ਉਹਦਾ ਗ੍ਰਾਫ ਦੇਖੋ, ਅੱਜ ਪਿੰਡਾਂ ਦੇ ਵਿੱਚ ਵੀ ਲੋਕ ਭਾਰਤੀ ਜਨਤਾ ਪਾਰਟੀ ਨੂੰ ਲਾਈਕ ਕਰ ਰਹੇ ਆ। ਜੇ ਤੁਸੀਂ ਆਪਣੇ ਸ਼ਹਿਰੀ ਜਿਹੜੇ ਖੇਤਰ ਨੇ ਉਹਦੇ ਵਿੱਚ ਵੀ ਕਿਤੇ 13,000, ਕਿਤੇ 14,000 ਇੰਨੀ ਵੋਟ ਪਈ ਹੈ, ਤੋ ਇਸ ਕਰਕੇ ਉਹ ਸਾਡੇ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਪਾਈ ਹੈ। ਹੌਲੀ ਹੌਲੀ ਅਵੇਅਰਨੈਸ ਆ ਰਹੀ ਹੈ, 2027 ਤੱਕ ਪੂਰੀ ਅਵੇਅਰਨੈਸ ਆ ਜਾਏਗੀ ਔਰ ਲੋਕਾਂ ਨੂੰ, ਭਾਵੇਂ ਕੋਈ ਵੀ ਵਰਗ ਹੈ, ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ ਦੇ ਵਿੱਚ ਹੀ ਸਾਡਾ ਦੇਸ਼ ਅੱਗੇ ਵੱਧ ਸਕਦਾ ਹੈ, ਸਾਡਾ ਪੰਜਾਬ ਅੱਗੇ ਵੱਧ ਸਕਦਾ ਹੈ ਔਰ ਸਾਡਾ ਅੰਮ੍ਰਿਤਸਰ ਅੱਗੇ ਵੱਧ ਸਕਦਾ।
ਧੰਨਵਾਦ ਜੀ। ਤਾਂ ਭਾਰਤੀ ਜਨਤਾ ਪਾਰਟੀ ਦੇ ਜ਼ਿਲਾ ਪ੍ਰਧਾਨ ਲੰਬੇ ਸਮੇਂ ਤੋਂ ਜਿਹੜੀ ਹੈ ਮਿਹਨਤ ਕਰ ਰਹੇ ਨੇ, ਔਰ ਕਿਉਂਕਿ ਭਾਰਤੀ ਜਨਤਾ ਪਾਰਟੀ 2017 ਤੋਂ ਬਾਅਦ ਸੱਤਾ ਤੋਂ ਬਾਹਰ ਹੈ, ਪਰ ਉਸ ਦੇ ਬਾਵਜੂਦ ਵੀ ਵਰਕਰਾਂ ਦੇ ਵਿੱਚ ਲਗਾਤਾਰ ਮਨੋਬਲ ਬਰਕਰਾਰ ਰੱਖਣਾ ਇੱਕ ਵੱਡੀ ਚੁਣੌਤੀ ਹੈ, ਤੇ ਇਸ ਨੂੰ ਲੈ ਕੇ ਵੱਖ-ਵੱਖ ਜਿਹੜੇ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਨੂੰ ਦਿੱਤੇ ਜਾਂਦੇ ਨੇ, ਭਾਵੇਂ ਉਹ ਮੈਂਬਰਸ਼ਿਪ ਡਰਾਈਵ ਦਾ ਹੋਵੇ ਜਾਂ ਬੂਥ ਲੈਵਲ ਸੰਮੇਲਨ ਹੋਣ ਜਾਂ ਹੋਰ ਵੀ, ਉਹਨਾਂ ਦੇ ਵਿੱਚ ਭਾਜਪਾ ਦੇ ਜਿਹੜੇ ਆਗੂ ਨੇ ਇਹ ਜਿਹੜੀ ਆਪਣਾ ਅਹਿਮ ਯੋਗਦਾਨ ਨਿਭਾ ਰਹੇ ਨੇ। ਔਰ ਇਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਹੁਣ ਅਸੀਂ ਆਪਣੇ ਸਿਰ ਦੇ ਉੱਤੇ ਜਿਹੜੀ ਹੈ ਲੋਕਾਂ 'ਚ ਜਾ ਰਹੇ ਹਾਂ, ਪਿੰਡਾਂ ਦੀ ਗੱਲ ਕੀਤੀ ਜਾਵੇ, ਸ਼ਹਿਰਾਂ ਦੀ, ਆਪਣੇ ਬਲਬੂਤੇ ਤੇ ਆਪਣਾ ਸੰਗਠਨ ਮਜ਼ਬੂਤ ਕਰਾਂਗੇ ਤੇ ਲੋਕਾਂ 'ਚ ਜਾ ਕੇ ਆਪਣੀ ਗੱਲ ਰੱਖਾਂਗੇ ਤੇ 2027 ਦੀਆਂ ਚੋਣਾਂ ਜਿਹੜੀਆਂ ਆਪਣੇ ਬਲਬੂਤੇ ਤੇ ਜਿਹੜੀਆਂ ਲੜਾਂਗੇ। ਤਾਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਦੇ ਦਾਅਵੇ ਨੇ, ਨਤੀਜੇ ਕੀ ਹੋਣਗੇ ਇਹ ਪੰਜਾਬ ਦੇ ਲੋਕਾਂ ਦੇ ਉੱਤੇ ਨਿਰਭਰ ਹੋਏਗਾ, ਪਰ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਨੇ ਆਪਣੇ ਸਿਰ ਦੇ ਉੱਤੇ ਜਿਹੜੀ ਮਿਹਨਤ ਕਰ ਰਹੇ ਨੇ ਉਹ ਸਾਫ਼ ਦਿਖਾਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।